ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਾਂ ਆਪਾਂ ਨੇ ਰਕਾਡੇ ਤੋੜਤੇ ਅੱਜ ਤਾਂ ਸੌਣੇ ਵਾਲੇ ਬਾਬਿਓ, ਰਕਾਡੇ ਤੋੜਤੇ ਅੱਜ ਤਾਂ। ਅੱਜ ਤਾਂ ਰਕਾਡੇ ਤੋੜਤੇ ਆਪਾਂ ਨੇ ਸੌਣੇ ਵਾਲੇ। ਜੂਨ ਸੁੱਤੇ ਜੂਨ ਸੁੱਤੇ ਰਾਤ ਦੇ ਇੱਕ ਵਜੇ ਦੇ ਇੱਕ ਡੇਢ ਵਜੇ ਸੁੱਤਿਆ ਤਾਂ ਰਾਤ ਦਾ ਇੱਕ ਡੇਢ ਵਜੇ ਸੁੱਤਾ। ਹੁਣ ਵੀ ਦਸ ਸਾਢੇ ਦਸ ਵਜੇ ਇੱਕ ਆਇਆ ਕਿ ਕਾਲਾਂ ਕੂਲਾਂ ਆਈ ਗਈਆਂ, ਕਦੇ ਕਿਸੇ ਬੰਦੇ ਦੀ ਕਾਲ ਆ ਗਈ, ਕਦੇ ਕਿਸੇ ਬ੍ਰੋਕਰ ਦੀ, ਤਾਂ ਉੱਠਣਾ ਪੈ ਗਿਆ। ਨਹੀਂ ਮੈਨੂੰ ਆਇਆ ਤਾਂ ਕਿ ਅੱਜ ਪਏ ਰਹਿਣਾ ਹੈ, ਕੋਈ ਗੱਲ ਨਹੀਂ, ਬਾਰਾਂ ਕੁ ਵਜੇ ਉੱਠਾਂਗੇ, ਕਿਉਂਕਿ ਲੋਡ ਲੂਡ ਕਵਰ ਤੇ ਆਪਣੇ ਸਾਰੇ, ਲੋਡ ਕੋਈ ਲੱਭਣਾ ਨਹੀਂ ਤਾਂ ਹੈਗਾ ਇੱਧਰ ਤੇ ਵੀ ਉੱਧਰ ਤੇ ਵੀ। ਥੋੜਾ ਚੱਕਰ ਇਹ ਹੋ ਗਿਆ, ਜਿਹੜੇ ਅੱਜ ਲੋਡ ਚੱਕਣੇ ਆ, ਲੋਡ ਰੈਡੀ ਹੋਣੇ ਆ ਤਿੰਨ ਵਜੇ। ਸੋ ਮੈਂ ਸੋਚਿਆ, ਮੈਂ ਕਿਹਾ ਯਾਰ ਇੰਨੀ ਸਾਜਰੇ ਉੱਠ ਕੇ ਕਿਆ ਕਰਨਾ, ਚੱਲ ਆਏ ਕਿ ਬੰਦਾ ਸੁੱਤਾ ਪਿਆ ਹੋਵੇ ਨਾ, ਟਾਈਮ ਦਾ ਪਤਾ ਨਹੀਂ ਲੱਗਦਾ, ਟਾਈਮ ਸੌਖਾ ਲੰਘ ਜਾਂਦਾ। ਨਹੀਂ ਜਾਗਦੇ ਹੋਏ ਟਾਈਮ ਪਾਸ ਕਰਨਾ ਬਹੁਤ ਔਖਾ ਹੈ। ਮੈਂ ਕਿਹਾ ਚੱਲ ਸੌਂ ਕੇ ਕੱਢ ਲੈਂਦੇ ਟਾਈਮ। ਆਪਾਂ ਤਾਂ ਬਾਰਾਂ ਬਾਰਾਂ ਘੰਟੇ ਸੌਣੇ ਵਾਲੇ ਬੰਦੇ ਆ, ਬਾਰਾਂ ਬਾਰਾਂ ਘੰਟੇ ਰਕਾਡ ਤੋੜ ਦੇਈਦੇ ਆ ਸੌਣੇ ਵਾਲੇ ਅਸੀਂ ਤਾਂ। ਇੰਨਾ ਨਹੀਂ ਕੋਈ ਸੌਂ ਸਕਦਾ ਹੈਗਾ ਜਿੰਨਾ ਅਸੀਂ ਸੌਂਦੇ ਆ। ਮੈਂ ਤਾਂ ਅੱਗੇ ਵੀ ਉੱਧਰ ਵੀ ਜਾਂ ਇੰਡੀਆ ਵੀ ਹੋਈਦਾ ਤਾਂ ਘਰ ਦੇ ਮੰਜਾ ਚੱਕ ਕੇ ਧੁੱਪ 'ਚ ਕਰ ਦਿੰਦੇ ਹੁੰਦੇ ਤੇ ਧੁੱਪ 'ਚ ਵੀ ਪਏ ਰਹਿੰਦੇ ਹੁੰਦੇ ਤੇ, ਇਹੋ ਜਿਹਾ ਕੰਮ ਤਾਂ। ਸੋ ਸੌਣੇ ਵਾਲਾ ਤਾਂ ਹਨੇਰੀ ਠਾਲਦਾ, ਜੇ ਸੌਣੇ ਵਾਲਾ ਨਹੀਂ ਸਾਡੇ ਨਾਲ ਕੋਈ ਰਿਕਾਰਡ ਕਰ ਸਕਦਾ ਹੈਗਾ। ਅਸੀਂ ਤਾਂ ਰਿਕਾਰਡ ਤੋੜ ਬੰਦੇ ਆ, ਰਿਕਾਰਡ ਤੋੜ ਬੰਦੇ। ਸੋ ਚਲੋ ਉੱਠ ਖੜੇ, ਬੈਕ ਬੂਕ ਲਾਈਏ ਟਰੱਕ ਤੇ ਮੁੜ ਕੇ ਫਿਰ ਬਾਅਦ ਚ ਚਾਹ ਪਾਣੀ ਕਰੀਏ, ਬਰੱਸ਼ ਬਰੁਸ਼ ਕਰਕੇ ਚਾਹ ਪਾਣੀ ਪੀਏ, ਹਨਾ। ਚਲੋ ਠੀਕ ਆ, ਬਾਕੀ ਦੇਖਦੇ ਆ ਫਿਰ ਕਿੱਦਾਂ ਕਿੱਦਾਂ ਕਿਆ ਹੋ ਗਿਆ ਹੁੰਦਾ ਅੱਜ। ਓਕੇ। ਹਾਂਜੀ, ਕੁੱਤੇ ਆਣੀ ਹੋ ਗਈ ਅੱਜ ਸਾਡੀ ਫੇਰ, ਕੁੱਤੇ ਆਣੀ ਹੋ ਗਈ ਮਿੱਤਰੋ, ਕੁੱਤੇ ਹਾਣੀ ਹੋ ਗਈ ਮਿੱਤਰੋ ਸਾਡੀ। ਪਿਛਲੇ ਵੀਕ ਵੀ ਕੁੱਤੇ ਆਣੀ ਹੋ ਗਈ, ਆਹ ਵੀਕ ਵੀ ਕੁੱਤੇ ਆਣੀ ਹੋ ਗਈ। ਬਹੁਤ ਔਖਾ ਟਾਈਮ ਪਾਸ ਕਰਨਾ ਯਾਰ ਇਦਾਂ, ਬਹੁਤ ਔਖਾ ਟਾਈਮ ਪਾਸ ਕਰਨਾ। ਹਜੇ ਸੁੱਤੇ ਪਏ ਦੇ ਬੰਦੇ ਨੂੰ ਪਤਾ ਨਹੀਂ ਲੱਗਦਾ ਹੈਗਾ। ਪਹਿਲਾਂ ਤਾਂ ਮੈਂ ਉੱਠੇ ਲੇਟ ਬਹੁਤ, ਪਤਾ ਤਾਂ ਕਿ ਲੋਡ ਲੇਟ ਲੇਟ ਰੈਡੀ ਹੋਣਾ। ਪਹਿਲਾਂ ਤਾਂ ਮੈਂ ਉੱਠੇ ਲੇਟ ਬਹੁਤ, ਮੈਂ ਕਿਹਾ ਯਾਰ ਜਾਗਦੇ ਤਾਂ ਟਾਈਮ ਪਾਸ ਕਰਨਾ ਬਹੁਤ ਔਖਾ ਹੈ, ਇਹ ਪਏ ਰਹੋ। ਸਾਡਾ ਤਾਂ ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ ਸੌਣ ਦਾ ਰਕਾਡ ਆ। ਹਾਂ, ਚੋਟੀ ਦੇ ਰਕਾਡ ਤੋੜਦੇ ਆ। ਰਕਾਡ ਵੀ ਦੱਸ ਕਾਹਦੇ 'ਚ ਤੋੜਦੇ ਆ, ਸੌਣੇ 'ਚ। ਸੋ ਪਹਿਲਾਂ ਤਾਂ ਪਏ ਰਹੇ ਪਏ ਰਹੇ, ਫਿਰ ਮੈਂ ਕਿਹਾ ਚੱਲ ਉੱਠ ਖੜ੍ਹਦੇ ਹਾਂ ਹੁਣ। ਉੱਠਣ ਤੋਂ ਬਾਅਦ ਵੀ ਹੁਣ ਘੰਟਾ ਡੇਢ ਘੰਟਾ ਹੋ ਗਿਆ, ਮੈਨੂੰ ਲੱਗਦਾ ਦੋ ਘੰਟੇ ਹੋ ਗਏ ਬੈਠਿਆਂ ਨੂੰ, ਦੋ ਘੰਟੇ ਤੇ ਬੈਠੇ ਹਾਂ। ਹੁਣ ਤੁਰਨ ਲੱਗਿਆ, ਮੈਂ ਕਿਹਾ ਚੱਲ ਚੱਲੀਏ ਪਿੱਛੇ ਨੂੰ ਹੌਲੀ ਹੌਲੀ। ਪਰ ਯਾਰ ਵੇਟ ਕਰਨੀ ਬਹੁਤ ਔਖੀ ਆ, ਬਹੁਤ ਔਖੀ ਆ। ਚੱਲ ਘੰਟੇ ਦੋ ਘੰਟੇ ਕੁ ਤਾਂ ਕੋਈ ਨਹੀਂ, ਪਰ ਟੂ ਮੱਚ ਆ ਯਾਰ। ਤਿੰਨ ਵਜੇ ਆ ਕੇ ਲੋਡ ਰੈਡੀ ਹੋਣਾ, ਮੈਂ ਤਾਂ ਤਿੰਨ ਵਜੇ ਤੱਕ ਕਿੱਥੇ ਯਾਰ। ਮੈਂ ਕਿਹਾ ਚੱਲ ਉੱਥੇ ਵੀ ਵੇਟ ਹੀ ਕਰਨੀ ਆ, ਜਾ ਕੇ ਉਰੀ ਖੜ੍ਹੇ ਰਹਿੰਦੇ ਆ, ਨਾਲੇ ਲੌਗ ਬੁੱਕ ਸੈੱਟ ਰਹੂਗੀ। ਉੱਥੇ ਆ ਕੇ ਲੌਗ ਬੁੱਕ ਖਰਾਬ ਹੋ ਜਾਣੀ ਆ ਫਿਰ, ਤਾਂ ਕਰਕੇ ਉਰੀ ਖੜ੍ਹੇ ਰਹੇ। ਸੋ ਹੁਣ ਤੁਰੇ ਆ, ਚੱਲਦੇ ਆ ਪਿੱਛੇ ਨੂੰ। ਧੁੱਪ ਬਹੁਤ ਹੋਈ ਪਈ ਅੱਜ ਫੇਰ, ਕੱਲ੍ਹ ਮੌਸਮ ਵਧੀਆ ਤਾ ਸ਼ਾਮ ਜਿਹੇ ਨੂੰ, ਅੱਜ ਫੇਰ ਧੁੱਪ ਹੋਈ ਪਈ ਆ ਬਹੁਤ। ਸੋ ਗਰਮੀ ਬਹੁਤ ਆ, ਏਸੀ ਬਿਨਾਂ ਤਾਂ ਇੱਕ ਮਿੰਟ ਨਹੀਂ ਸਰਦਾ ਹੈਗਾ, ਇੱਕ ਮਿੰਟ ਵੀ। ਜੇ ਟਰੱਕ ਬੰਦ ਕਰ ਦਿੰਦਾ ਏ ਪੀ ਯੂ ਚੱਲ ਪੈਂਦਾ ਆ, ਏ ਪੀ ਯੂ ਬੰਦ ਕਰਦਾ ਟਰੱਕ ਵਾਲਾ ਏਸੀ ਚੱਲ ਪੈਂਦਾ। ਮੈਂ ਕਹਿੰਦਾ ਜੇ ਏਸੀ ਨਾ ਹੋਵੇ ਬਹੁਤ ਗਰਮੀ ਹੈ ਯਾਰ, ਬਹੁਤ ਔਖਾ ਟਰੱਕ ਚਲਾਉਣਾ। ਐਨਕਾਂ ਦਾ ਠੋਕ ਲਓ ਪਤੰਦਰੋ, ਆਦਤ ਹੀ ਨਹੀਂ ਹੈਗੀ ਆਪਾਂ ਨੂੰ ਐਨਕਾਂ ਊਨਕਾਂ ਲਾ ਕੇ ਚਲਾਉਣ ਦੀ। ਕਈ ਬੰਦੇ ਜਿਵੇਂ ਬਹੁਤ ਚਲਾਉਂਦੇ ਆ ਐਨਕਾਂ ਊਨਕਾਂ ਜਿਹੀਆਂ ਲਾ ਕੇ, ਐਨਕਾਂ ਲਾਉਂਦੇ ਵੀ ਨਹੀਂ ਹੈਗੇ। ਨਹੀਂ ਸਾਨੂੰ ਆਦਤ ਹੀ ਨਹੀਂ ਹੈਗੀ ਐਨਕਾਂ ਊਨਕਾਂ ਦੀ, ਐਂ ਲੱਗੀ ਜਾਂਦਾ ਜਿਵੇਂ ਹਨੇਰਾ ਜਿਹਾ ਸਾਲਾ ਅੱਖਾਂ ਸਾਹਮਣੇ। ਐਨਕਾਂ ਲਾ ਕੇ ਐਂ ਲੱਗਦਾ ਕਿ ਨੈਚੁਰਲ ਜਿਹਾ ਦਿਖਦਾ ਸਾਰਾ ਕੁਛ ਬਾਹਰ, ਨਹੀਂ ਐਂ ਲੱਗੀ ਜਾਂਦਾ ਜਿਵੇਂ ਧੁੱਪ ਆ ਕੇ ਛਾਂ, ਪਤਾ ਜਿਹਾ ਨਹੀਂ ਲੱਗਦਾ। ਸੋ ਚਲੋ ਚੱਲੀਏ ਫਿਰ ਪਿੱਛੇ ਨੂੰ ਹੁਣ ਆਪਾਂ। ਕਮਾਲ ਦੇ ਬੰਦੇ ਆ ਯਾਰ। ਬੰਦੇ ਨੇ ਆਪਣੇ ਨੇ ਚੈੱਕ ਇਨ ਕਰਾਈ, ਮੁੰਡੇ ਨੇ ਜਾ ਕੇ ਉੱਥੇ ਲੋਡ ਚੱਕਣਾ ਦਾ ਜਿੱਥੇ ਤੇ ਪਹਿਲਾਂ ਚੈੱਕ ਇਨ ਕਰਾ ਲਈ ਸ਼ਿਪਰ ਨੇ, ਡੋਰ ਤੇ ਵੀ ਲਵਾ ਲਿਆ। ਬਾਅਦ ਚੋਂ ਉਹਨੂੰ ਕਾਲ ਕਰਕੇ ਕਹਿੰਦਾ ਜੀ ਇਹ ਤਾਂ ਲੋਡ ਜਾਣਾ ਨਹੀਂ ਜੀ ਅੱਜ, ਇਹ ਕੱਲ੍ਹ ਨੂੰ ਜਾਣਾ ਜੀ ਲੋਡ ਚੱਕ ਕੇ। ਦੱਸ ਹੁਣ ਦੋ ਢਾਈ ਵਜੇ ਹੋਏ ਦੁਪਹਿਰ ਦੇ, ਦੋ ਢਾਈ ਵਜੇ ਕਿਹੜਾ ਲੋਡ ਲੱਭਣਾ ਹੁਣ? ਉਹ ਉਹਦਾ ਤਾਂ ਵਿਚਾਰੇ ਦਾ ਲੋਡ ਖਰਾਬ ਹੋ ਗਿਆ ਬੰਦੇ ਦਾ, ਓਨਰ ਆਪਰੇਟਰ ਉਹ, ਉਹਦਾ ਤਾਂ ਜਿਹੋ ਜਿਹਾ ਗੇੜਾ ਲੱਗਿਆ ਨਾ ਲੱਗਿਆ, ਅਗਲੇ ਦਾ ਤਾਂ ਲੋਡ ਖਰਾਬ ਹੋ ਗਿਆ ਜੇ ਖਾਲੀ ਜਾਣਾ ਪੈ ਗਿਆ। ਹੁਣ ਹੁਣ ਤਾਂ ਕੁਛ ਨਹੀਂ, ਦੋ ਵਜੇ ਦੋ ਦੋ ਵਜੇ ਕਿਆ ਪੈਣਾ, ਬੋਰਡ ਖਾਲੀ ਪਿਆ ਇੰਨੀ ਲੇਟ। ਇੱਥੇ ਤਾਂ ਸਵੇਰੇ ਨਹੀਂ ਲੋਡ ਲੱਭਦੇ ਕਿ ਦੋ ਵਜੇ ਦੱਸ ਕਿਹੜਾ ਲੋਡ ਲੱਭ ਜੂਗਾ। ਲੈ ਗਈ ਦੁਨੀਆ।
ਚੂੰਡ ਕੇ। ਕਿਆ ਯਾਰ, ਉਹ ਸੌ ਡੇਢ ਸੌ ਰੁਪਈਆ ਦੇ ਕੇ ਸਾਰ ਦੇਣਗੇ, ਇਹ ਡੇਢ ਸੌ ਰੁਪਈਆ ਜੀ ਟੁੰਨਾ ਭੇਜ ਦਿੰਦੇ। ਅੱਧਾ ਡੇਢ ਸੌ ਰੁਪਈਏ ਨਾਲ ਯਾਰ ਬੰਦੇ ਦੇ ਖਰਚੇ ਪੂਰੇ ਹੋ ਜਾਣਗੇ, ਜਿਹੜਾ ਉਹਨੇ ਇੱਧਰ ਤੇ ਸਾਰਾ ਖਾਲੀ ਜਾਣਾ ਘਰ ਨੂੰ ਉੱਧਰ ਨੂੰ। ਜੇ ਬੈਠੂਗਾ ਉਹਦਾ ਕੱਲ੍ਹ ਦਾ ਲੋਡ ਖਰਾਬ ਹੋ ਜਾਣਾ ਜਿਹੜਾ ਉੱਧਰ ਤੇ ਬੁੱਕ ਕਰਿਆ ਹੋਇਆ ਮੇਰਾ। ਸਾਰੇ ਸਕੇਜੂਲ ਹੀ ਮੈਸਡ ਅਪ ਹੋ ਜਾਂਦਾ ਯਾਰ। ਉਹਨੇ ਅਗਲੇ ਨੇ ਤਿੰਨ ਗੇੜੇ ਲਾਉਣੇ ਤੇ ਸੰਡੇ ਤੁਰਿਆ ਤਾਂ ਅਗਲਾ, ਜੇ ਅੱਜ ਰੁਕ ਗਿਆ ਇੱਥੇ, ਕੱਲ੍ਹ ਨੂੰ ਲੋਡ ਚੁਕਾ ਲਿਆ ਉਹਦਾ, ਫਿਰ ਸਾਰਾ ਮੈਸਡ ਅਪ ਹੋ ਜਾਣਾ, ਉਹਦਾ ਸਕੇਜੂਲ ਹੀ ਮੈਸਡ ਅਪ ਹੋ ਜਾਣਾ। ਤਿੰਨ ਦੀ ਬਜਾਏ ਦੋ ਹੀ ਲੱਗਣੇ ਗੇੜੇ ਉਹਦੇ। ਉਹਦਾ ਮੇਰਾ ਕੱਲ੍ਹ ਦਾ ਵੀ ਲੋਡ ਕਰਿਆ ਹੋਇਆ ਉੱਧਰ ਤੇ ਹਾਏ ਉਦੋਂ। ਕਿਆ ਯਾਰ, ਫਿਰ ਡੂਢ ਡੂਢ ਘੰਟਾ ਇਹਨਾਂ ਤੇ ਕਨਫਰਮ ਹੀ ਨਹੀਂ ਹੁੰਦਾ ਹੈਗਾ। ਪਤਾ ਨਹੀਂ ਕਿਆ ਹਿਸਾਬ ਕਿਤਾਬ ਆ ਕਿਆ ਨਹੀਂ। ਬਿਠਾਈ ਰੱਖਣਗੇ ਬੰਦੇ ਨੂੰ, ਬਹਿ ਜਾਓ ਜੀ, ਵੇਟ ਕਰੋ ਵੇਟ ਕਰੋ, ਕਨਫਰਮ ਕਰਕੇ ਦੱਸਦੇ ਹਾਂ। ਸਾਲਾ ਮੈਨੂੰ ਤਾਂ ਸਮਝ ਹੀ ਨਹੀਂ ਲੱਗਦੀ ਕਿ ਕਿਆ ਹਿਸਾਬ ਕਿਤਾਬ ਜੇ ਇਹਨਾਂ ਦਾ ਕਿਆ ਨਹੀਂ। ਬੰਦੇ ਡਰਾਈਵਰ ਨੂੰ ਤਾਂ ਐਂ ਸਮਝਦੇ ਆ ਸਾਲੇ ਜਿਵੇਂ ਨਾ ਗਾਹਾਂ ਕੰਪਿਊਟਰ ਆ, ਮਸ਼ੀਨ ਆ ਕੇ ਬਿਠਾਈ ਰੱਖੋ, ਕੋਈ ਚੱਕਰ ਨਹੀਂ। ਡਰਾਈਵਰਾਂ ਦਾ ਵੀ ਘਰ ਬਾਰ ਆ ਸਾਲੇ, ਉਹ ਡਰਾਈਵਰਾਂ ਦੇ ਵੀ ਨਿਆਣੇ ਆ, ਡਰਾਈਵਰਾਂ ਨੇ ਵੀ ਘਰਾਂ ਜਾਣਾ। ਡਰਾਈਵਰਾਂ ਨੂੰ ਦੱਬੀ ਰੱਖੋ, ਜਿੱਥੇ ਮਰਜ਼ੀ ਬਿਠਾ ਲਓ, ਜਿੱਥੇ ਮਰਜ਼ੀ ਤੋਰ ਦੋ, ਸੁੱਚ ਦੱਬੀ ਸਲਾ ਦੋ, ਸੁੱਚ ਦੱਬੀ ਠਾਲ ਲਿਆ, ਸੁੱਚ ਦੱਬੀ ਜੀ। ਸਾਲਾ ਸੋਹਣਾ ਕੰਮ ਆ। ਉਈਓ ਕਹਿ ਦਿੰਦੇ ਜੀ ਟਰੱਕਿੰਗ ਇੱਥੇ ਬੈਟਰ ਆ ਜੀ ਉਹਦੇ ਨਾਲੋਂ, ਇੰਡੀਆ ਨਾਲੋਂ। ਉਹੀ ਹਾਲ ਆ ਸਾਲਾ ਉਰੇ ਵੀ, ਥੋੜ੍ਹਾ ਹੀ ਫਰਕ ਆ। ਸਾਲੀ ਕੋਈ ਪੁੱਛ ਗਿੱਛ ਨਹੀਂ ਡਰਾਈਵਰ ਬੰਦੇ ਦੀ ਯਾਰ। ਜੇ ਬ੍ਰੋਕਰ ਨੂੰ ਕੁਝ ਕਹਿੰਦੇ ਨੇ, ਇੱਕ ਵਾਰ ਪਤਾ ਨਹੀਂ ਮੈਂ ਇੱਕ ਬ੍ਰੋਕਰ ਨੂੰ ਕਹਿ ਤਾ, ਮੈਂ ਕਿਹਾ ਯਾਰ ਬੰਦਾ ਮੇਰਾ ਬੈਠਾ, ਪੰਜ ਘੰਟੇ ਹੋ ਗਏ, ਪਲੀਜ਼ ਕਾਲ ਕਰ ਉਹਨਾਂ ਨੂੰ। ਮੈਨੂੰ ਕਹਿੰਦਾ ਜੇ ਤੇਰੇ ਬੰਦੇ ਨੇ ਵੇਟ ਨਹੀਂ ਕਰਨੀ ਉਹਨੂੰ ਕਹਿ ਘਰ ਨੂੰ ਜਾਵੇ, do something else. ਕਹਿੰਦਾ this is a trucking trucking job ਆ, ਕਹਿੰਦਾ ਇਹ ਤਾਂ ਇੱਦਾਂ ਦੀ ਹੁੰਦੀ ਆ, ਤੇ ਤੁਸੀਂ ਕੋਈ ਹੋਰ ਕੰਮ ਕਰ ਲਓ ਫਿਰ। ਕਹਿੰਦਾ ਕੋਈ ਨਹੀਂ ਮੈਂ ਆਪਣਾ ਰਿਕਵਰ ਕਰ ਲੂੰਗਾ। ਕਹਿੰਦਾ ਲੋਡ ਤੂੰ ਆਪਣੇ ਬੰਦੇ ਨੂੰ ਕਹਿ ਜੇ ਨਹੀਂ ਵੇਟ ਕਰਨੀ ਘਰ ਨੂੰ ਜਾਵੇ। ਲੈ ਦੱਸ, ਹੈਂ ਐਂ ਤਾਂ ਕਿਹਾ ਸਾਲਾ ਕਿ ਹਾਂ ਆਪਣੇ ਉੱਥੇ ਸ਼ਿਪਰ ਨੂੰ ਜਾਂ ਕਸਟਮਰ ਨੂੰ ਕਾਲ ਕਰੋ, ਪਤਾ ਕਰੋ ਕਿ ਹਾਂ ਭਾਈ ਕਿਆ ਚੱਕਰ ਕਾਹਤੇ ਨਹੀਂ। ਚਲੋ ਮੈਂ ਦੇਖਦਾ ਲੱਭ ਕੇ ਕੋਈ ਲੋਡ ਜੇ ਲੱਭ ਗਿਆ ਮੈਨੂੰ ਯਾਰ। ਦੋ ਚਾਰ ਈਮੇਲ ਲਾਈਆਂ ਕਰੀਆਂ ਹੋਈਆਂ, ਇੱਕ ਦੋ ਕੁ ਲੋਡ ਜਿਹੜੇ ਆਪਣੇ ਏਰੀਏ ਦੇ ਹੈਗੇ ਆ, ਜੇ ਬਣ ਜਾਵੇ ਗੱਲਬਾਤ, ਨਹੀਂ ਤਾਂ ਫਿਰ ਔਖਾ ਹੀ ਆ। ਕੋਈ ਰਿਪਲਾਈ ਤਾਂ ਆ ਨਹੀਂ ਰਿਹਾ ਹੈਗਾ, ਪੰਜ ਦਸ ਮਿੰਟ ਹੋ ਗਏ ਈਮੇਲ ਕਰੀ ਨੂੰ, ਕੋਈ ਰਿਪਲਾਈ ਆ ਤਾਂ ਰਿਹਾ ਨਹੀਂ, ਪਤਾ ਨਹੀਂ ਹੋਣੇ ਆ ਕੂੜਾ ਅੜ ਗਏ। ਕਈ ਵਾਰ ਐਂ ਹੁੰਦਾ ਬੋਰਡ ਤੇ ਪਏ ਰਹਿੰਦੇ ਆ ਲੋਡ, ਕਵਰ ਹੋਏ ਹੁੰਦੇ ਆ ਲੋਡ, ਉਹ ਰਿਮੂਵ ਨਹੀਂ ਕਰਦੇ ਬੋਰਡ ਤੋਂ। ਮੇਰੇ ਕੋਲ ਇੰਨੇ ਸੋਹਣੇ ਲੋਡ ਤੇ ਅੱਜ ਸਵੇਰੇ ਦੋ, ਮੈਂ ਉਹਨਾਂ ਨੂੰ ਜਵਾਬ ਦਿੱਤਾ ਇਹਦੇ ਚੱਕਰ 'ਚ। ਮੈਂ ਕਿਹਾ ਯਾਰ ਕਾਹਨੂੰ ਕੈਂਸਲ ਕਰਾਉਣਾ, ਬੰਦੇ ਦਾ ਲੋਡ ਕਰਿਆ ਹੋਇਆ ਹੁਣ ਤੇ ਕੋਈ ਨਹੀਂ ਛੱਡ ਪਰਾਂ। ਉਹ ਦੱਸ ਮੇਰੇ ਪੱਕੇ ਲੋਡ ਤੇ ਦੱਸ, ਮੈਂ ਉਹਨਾਂ ਨੂੰ ਜਵਾਬ ਦਿੱਤਾ। ਇਹਦੇ ਨਾਲ ਤਾਂ ਸਵੇਰੇ ਉਹ ਕੈਂਸਲ ਕਰਾ ਦਿੰਦਾ। ਅਸੀਂ ਇੱਧਰ ਐ ਸੋਚੀ ਜਾਈਦਾ ਕਿ ਨਾ ਯਾਰ ਸੋਹਣਾ ਨਹੀਂ ਲੱਗਦਾ ਹੈਗਾ ਬਰੋਕਰ ਦਾ ਸਵੇਰੇ ਸਵੇਰੇ ਲੋਡ ਕਾਹਨੂੰ ਕੈਂਸਲ ਕਰਾਉਣਾ, ਵੀ ਜਿਹੜਾ ਕਰਿਆ ਹੋਇਆ ਠੀਕ ਆ। ਹੁਣ ਮੈਂ ਤਾਂ ਕਹਿੰਦਾ ਸਵੇਰੇ ਉਹ ਫਾਹਾ ਵੱਢ ਦੇਣਾ ਤਾਂ ਆਰਾਮ ਨਾਲ, ਉਹ ਵਧੀਆ ਲੋਡ ਤਾਂ ਜਾਂ ਮਰਜ਼ੀ ਚੱਕ ਲੈਂਦਾ ਜਾ ਕੇ ਸੱਤ ਅੱਠ ਵਜੇ ਤੱਕ। ਬੇਕਾਰ ਕੰਮ ਹੋ ਗਿਆ। ਕਦੇ ਕਦੇ ਤਾਂ ਬੜਾ ਪਛਤਾਵਾ ਹੁੰਦਾ।
ਐਂ ਕਈ ਵਾਰ ਲੋਡ ਕੈਂਸਲ ਕਰਾ ਦਿੰਦੇ ਆ, ਹੁੰਦਾ ਯਾਰ ਲੋਡ ਕੈਂਸਲ ਕਰਾਤਾ, ਕੰਪਨੀ ਤੇ ਫਰਕ ਅਸਰ ਨਹੀਂ ਪੈ ਅਸਰ ਪਊਗਾ, ਪੁਆਇੰਟ ਨਾ ਘਟਣ, ਕੁਛ ਪਾ ਨਾ ਦੇਣ। ਉਹ ਦੱਸ ਡਿਸਪੈਚਰ ਕਿਆ ਕਰੇ? ਬਰੋਕਰਾਂ ਬਰੋਕਰਾਂ ਦੇ ਹੱਥ 'ਚ ਸਾਰਾ ਕੁਛ ਆ, ਡਰਾਈਵਰ ਦੇ ਯਾਰ ਡਿਸਪੈਚਰ ਦੇ ਹੱਥ 'ਚ ਕੁਛ ਨਹੀਂ ਹੈਗਾ। ਨਾ ਅਸੀਂ ਕਿਤੇ ਰਿਪੋਰਟ ਪਾ ਸਕਦੇ ਇਹਨਾਂ ਦੀ, ਨਾ ਕੁਛ ਹੋਰ। ਇਹ ਜੋ ਮਰਜ਼ੀ ਕਰ ਸਕਦੇ ਆ ਧੱਕਾ। ਕਿਆ ਯਾਰ।
ਵੱਜ ਲੈ ਸਵਾਦ ਨੀ, ਕਿਸੇ ਤੋਂ ਨਾ ਕਦੇ ਡਰਦੇ, ਘਾਟੇ ਬਿੱਲੋ ਰਹਿੰਦੇ ਆਉਣ ਕਾਲ ਨੀ, ਉਹ ਜਿੰਮ ਵਿੱਚ ਫੱਟੇ ਚੱਕਦੇ।
ਹਾਂਜੀ ਬਾਬਿਓ, ਹਾਂਜੀ ਆਪਾਂ ਨੇ ਨਾ ਲੋਡ ਲੱਭ ਲਿਆ ਤਾਂ ਮੈਂ ਕਿਹਾ ਦੱਸ ਦਵਾਂ, ਤੇ ਚਾਹ ਦਾ ਪਿਆਲਾ ਬਣਾ ਲਿਆ ਤਾਂ ਮੈਂ ਉੱਥੇ ਹੀ ਲੋਡ ਚੱਕਣੇ ਵਾਲਿਆਂ ਦੇ ਪ੍ਰਸ਼ਾਦਾ ਵੀ ਛਕ ਲਿਆ ਉੱਥੇ ਬਾਬੇ ਦੀ ਕਿਰਪਾ ਨਾਲ। ਤੇ ਉਹਦੇ ਬਾਅਦ ਲੋਡ ਬਹੁਤ ਮੁਸ਼ਕਲ ਨਾਲ ਲੱਭਿਆ ਆਪਣੇ ਬੰਦੇ ਨੂੰ ਯਾਰ, ਬੜਾ ਹੀ ਪਰੇਸ਼ਾਨੀ ਹੋ ਗਈ। ਲੋਡ ਇੰਨੀ ਲੇਟ, ਤੁਹਾਨੂੰ ਪਤਾ ਦੋ ਤਿੰਨ ਵਜੇ ਕਿਹੜਾ ਲੱਭਦਾ ਆ, ਲੋਕ ਲੈ ਜਾਂਦੇ ਆ ਚੱਕ ਕੇ। ਦੇਖ ਲਓ ਡੁੱਬਦਾ ਸੂਰਜ ਕਿਵੇਂ ਲਾਟਾਂ ਮਾਰ ਰਿਹਾ। ਆਹ ਦੇਖੋ ਉੱਪਰ ਨੂੰ ਕਿਵੇਂ ਜਾ ਰਿਹਾ ਮੌਸਮ, ਆਪਣਾ ਮੌਸਮ ਕਹਿੰਦਾ ਉੱਪਰ ਨੂੰ ਰੋਸ਼ਨੀ ਸੂਰਜ ਦੀ ਕਿਵੇਂ ਜਾ ਰਹੀ ਆ, ਦਿਖਦੀ ਆ ਕਿੰਨੀ ਘੈਂਟ ਲੱਗਦੀ ਆ। ਇਹ ਕਿੰਨਾ ਸੋਹਣਾ ਕਲੋਜ਼ ਆਪਾਂ wow.
I gave you my heart.